ਦੱਸਦੇ ਕਿ ਇੱਕ ਵਾਰ ਫਿਰ ਤੋਂ ਗੁੰਡਾਗਰਦੀ ਦਾ ਨੰਗਾ ਨਾਚ ਹੋਣ ਦਾ ਮਾਮਲਾ ਸਾਹਮਣੇ ਆਉਂਦਾ ਹੈ, ਜਿਸ ਦੇ ਵਿੱਚ Tractor ਤੇ ਅਸ਼ਲੀਲ ਗਾਣੇ ਲਾਉਣ ਤੋਂ ਰੋਕਣਾ ਪਰਿਵਾਰ ਨੂੰ ਮਹਿੰਗਾ ਪੈ ਗਿਆ ਹੈ। ਜਦੋਂ ਤੈਸ਼ ਵਿੱਚ ਆਏ ਵਿਅਕਤੀਆਂ ਨੇ Tractor ਦੀ ਭੰਨ ਤੋੜ ਕਰਦਿਆਂ ਪਰਿਵਾਰ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕਰ ਦਿੱਤੀ ਹੈ। ਜਾਣਕਾਰੀ ਦਿੰਦਿਆਂ ਪੀੜਤ ਪਰਿਵਾਰ ਨੇ ਦੱਸਿਆ ਹੈ ਕਿ Tractor ਤੇ ਉੱਚੀ ਆਵਾਜ਼ ਵਿੱਚ ਅਸ਼ਲੀਲ ਗਾਣੇ ਚਲਾ ਪਿੰਡ ਦੇ ਕੁਝ ਲੋਕ ਰੋਜ਼ਾਨਾ ਇੱਥੋਂ ਲੰਘਦੇ, ਜਿਨ੍ਹਾਂ ਨੂੰ ਜਦ ਅਸ਼ਲੀਲ ਗਾਣੇ ਚਲਾਉਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਹੋਰ ਬੰਦੇ ਬੁਲਾਏ, Tractor ਦੀ ਭੰਨ ਤੋੜ ਕਰਨੀ ਸ਼ੁਰੂ ਕਰ ਦਿੱਤੀ ਤੇ ਨਾਲ ਬੁਰੀ ਤਰ੍ਹਾਂ ਉਹਨਾਂ ਨੂੰ ਵੀ ਕੁੱਟਿਆ। ਪੀੜਤ ਪਰਿਵਾਰ ਨੇ ਹੁਣ ਇਨਸਾਫ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਇਸ ਮਾਮਲੇ ਦੇ ਵਿੱਚ ਪੁਲਿਸ ਦਾ ਵੀ ਹੁਣ ਵੱਡਾ ਬਿਆਨ ਸਾਹਮਣੇ ਆਇਆ। ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਅਸ਼ਲੀਲ ਗਾਣੇ ਲਾਉਣ ਤੋਂ ਰੋਕਣਾ ਭਾਰੀ ਪੈ ਜਾਂਦਾ ਹੈ। ਗੁੰਡਾਗਰਦੀ ਦਾ ਨੰਗਾ ਨਾਚ ਸ਼ਹਿਰ ਫਿਰੋਜ਼ਪੁਰ ਦੇ ਵਿੱਚ ਵੇਖਣ ਨੂੰ ਮਿਲਿਆ।
ਇਹ ਜਿਹੜਾ ਵਾਕਿਆ ਹੋਇਆ ਤੁਹਾਡੇ ਪਿੰਡ ਵੀਰ, ਕੀ ਇਹ ਕਿਹੜਾ ਪਿੰਡ ਹੈ?
ਵੀਰੇ ਪਿੰਡ ਗੈਂਦਰ ਏ, ਅ, ਮੱਲਾਂ ਵਾਲੇ ਰੋਡ ਦੇ ਨਾਲ ਹੀ। ਤੇ ਇਹ ਨਾ ਅਸੀਂ ਡੱਕਿਆ ਸੀ ਇਹਨੂੰ ਡਿੱਕ ਲਾਉਣ ਤੋਂ, ਮੁੰਡੇ ਮੱਕੀ ਹੈਗੇ ਆ ਤੇ ਉਹਨਾਂ ਨੂੰ ਡੱਕਿਆ ਡਿੱਕ ਲਾਉਣ ਤੋਂ, ਤੇ ਉਹ ਇਹ ਉਦੋਂ ਚੁੱਪ ਕਰਕੇ ਚੱਲ ਚਲੇ ਗਏ। ਉਸ ਤੋਂ ਬਾਅਦ 'ਚ ਜਦੋਂ ਘਰੇ ਚਲੇ ਗਏ ਤੇ ਉਸ ਤੋਂ ਬਾਅਦ 'ਚ ਫਿਰ ਇਹਨਾਂ ਨੇ ਉਹ ਦੂਜਾ ਕਿ ਗਿਆਰਾਂ ਸਾਢੇ ਗਿਆਰਾਂ ਵਜੇ ਦਾ ਟਾਈਮ ਹੈਗਾ ਸੀਗਾ, ਇਹ ਨਾਲ ਆਦੇ ਮੁੰਡੇ ਮਾਂਡੇ ਮੰਡੀਰ ਇਕੱਠੀ ਕਰਕੇ ਤੇ ਵੀਹ ਪੱਚੀ ਜਾਣੇ ਸੀਗੇ, ਇਹ ਆ ਗਏ ਨੇ। ਆ ਕੇ ਤੇ ਇਹਨਾਂ ਨੇ ਡਿੱਕ ਛੱਡਿਆ ਫੁੱਲ, ਅਸ਼ਲੀਲ ਗਾਣੇ ਲਾਉਂਦੇ ਸੀਗੇ, ਇਸ ਕਰਕੇ ਅਸੀਂ ਰੋਕਿਆ ਸੀਗਾ। ਤੇ ਫਿਰ ਇਹਨਾਂ ਅਸ਼ਲੀਲ ਗਾਣੇ ਕਰਕੇ ਇੱਥੇ ਲੈ ਕੇ ਆਏ ਨੇ ਤੇ ਸਾਡਾ Tractor ਬਾਹਰ ਖਲੋਤਾ ਹੋਇਆ ਸੀਗਾ ਤੇ ਉਹਨੂੰ ਆਣ ਕੇ ਭੰਨਣ ਲੱਗ ਪਏ ਨੇ। ਨਾਲੇ ਪਿੱਛੇ ਮੰਡੀਰ ਲਿਆਈ ਸੀ ਤੇ ਉਹਨਾਂ ਮੱਕੀ ਅੱਗੋਂ ਹਮਲਾ, ਤੇ ਉਹ ਤੋਂ ਬਾਅਦ ਜਦੋਂ ਉਹ ਮੱਕੀ ਗਾਲਾਂ ਬਾਲਾਂ ਕੱਢ ਕੇ ਇੱਟਾਂ ਰੋੜੇ ਚਲਾਉਣ ਲੱਗ ਪਏ। ਫਿਰ ਜੋ ਡੈਡੀ ਬਾਹਰ ਨਿਕਲਿਆ ਤੇ ਫਿਰ Tractor ਥੱਲੇ ਮੱਕੀ ਡੈਡੀ 'ਤੇ ਹਮਲਾ ਕੀਤਾ। ਤੇ ਉਹ ਤੋਂ ਬਾਅਦ 'ਚ ਫਿਰ ਜਦੋਂ ਮੱਕੀ ਵਾਹ ਰੌਲਾ ਪੈ ਗਿਆ ਤੇ ਉਹ ਤੋਂ ਬਾਅਦ 'ਚ ਫਿਰ ਪਿੰਡੋਂ ਲੋਕ ਮੱਕੀ ਭੱਜੇ ਨੇ। ਨਾਲ ਮੱਕੀ ਅਸੀਂ ਆਂਢੀਆਂ ਗੁਆਂਢੀਆਂ ਨੂੰ ਫੋਨ ਕੀਤਾ, ਰਿਸ਼ਤੇਦਾਰਾਂ ਨੂੰ, ਉਹ ਆਏ ਨੇ। ਫਿਰ ਆਣ ਕੇ ਮ- ਮਾੜਾ ਕੁ ਰੁਕੇ ਨੇ। ਫਿਰ ਜਦੋਂ ਉਹ ਆਏ ਨੇ ਤੇ ਫਿਰ ਭੱਜ ਗਏ ਨੇ ਇੱਥੋਂ। ਭੱਜਦੇ ਭੱਜਦੇ ਉਹਨਾਂ ਨੇ ਕੋਈ ਸੱਤ ਅੱਠ ਫਾਇਰ ਕੀਤੇ ਨੇ ਤੇ ਐਂ ਨੂੰ ਨਿਕਲ ਗਏ ਨੇ, ਖੇਤੋਂ ਖੇਤੀ ਹੋ ਗਏ ਨੇ। ਤੇ ਉਹ ਬਾਪੂ ਦੇ ਵੀ ਸੱਟਾਂ ਮਾਰੀਆਂ ਮੱਕੀ ਵਾ, ਉਹਨਾਂ ਦੇ ਸਿਰ 'ਤੇ ਵੱਜੀ ਮੱਕੀ ਸੱਟ ਤੇ ਡੈਡੀ ਦੇ ਵੀ ਲੱਗੀਆਂ ਸੱਟਾਂ। ਤੇ ਬਸ ਇਹ ਤੇ ਪਿੱਛੇ ਚਾਰ ਪੰਜ ਦਿਨ ਹੋਏ ਨੇ ਤੇ ਪਿੰਡ ਦੇ ਵਿੱਚ ਵੀ ਇਹਨਾਂ ਪਿੰਡ ਦੇ ਵਿਚਕਾਰ ਇਹਨਾਂ ਐਵੇਂ ਅਸ਼ਲੀਲ ਗਾਣੇ ਲਾ ਕੇ ਲੰਘਾਉਂਦੇ ਪਏ ਸੀਗੇ। ਪਿੰਡ ਵਾਲਿਆਂ ਨੇ ਇਹਨਾਂ ਨੂੰ ਰੋਕਿਆ। ਉੱਥੇ ਵੀ ਇਹਨਾਂ ਨੇ ਮੱਕੀ ਮੁੰਡੇ ਇਕੱਠੇ ਕਰਕੇ ਤੇ ਉੱਥੇ ਵੀ ਇਹਨਾਂ ਨੇ ਐਵੇਂ ਆਪਦੀ ਹੁੱਲੜਬਾਜ਼ੀ ਕੀਤੀ ਹੈ, ਠੀਕ ਹੈ। ਤੇ ਉਹ ਤੋਂ ਬਾਅਦ 'ਚ ਫਿਰ ਜਦੋਂ ਅਸੀਂ ਰੋਕਿਆ ਤਾਂ ਫਿਰ ਇਹਨਾਂ ਇਹ ਕਹਿਣਾ ਸੀਗਾ ਕਿ ਤੁਸੀਂ ਡਿੱਕ ਬੰਦ ਕਰਾਉਣ ਵਾਲੇ ਹੁੰਦੇ ਕੌਣ ਜੀ, ਕਿ ਤੁਸੀਂ ਡਿੱਕ ਬੰਦ ਕਿਵੇਂ ਕਰਾ ਸਕਦੇ, ਸਾਡਾ ਡਿੱਕ ਆਣ ਕੇ ਮੱਕੀ ਹੰਕਾਰ ਨਾਲ ਚਲਾਉਂਦੇ ਸੀਗੇ ਤੇ ਅਸ਼ਲੀਲ ਗਾਣੇ ਲਾਉਂਦੇ ਸੀ। ਅਸਕਰ ਮਾਵਾਂ ਭੈਣਾਂ ਹੈਗੀਆਂ, ਸਾਰਿਆਂ ਦੇ ਘਰੇ ਹੁੰਦੀਆਂ ਨੇ, ਇਹ ਥੋੜ੍ਹਾ ਗੱਲ ਇਹਨਾਂ ਦੀ ਮੱਕੀ ਇਹ ਕੀਤੀ ਜਾਣਗੇ।
ਹਜੇ ਤੱਕ ਪੁਲਿਸ ਦੇ ਮਤਲਬ ਕਿ ਫੋਨ ਅਸੀਂ ਲਾ ਚੁੱਕੇ ਹਾਂ, ਘੱਟੋ ਘੱਟ ਪੰਜ ਛੇ ਵਾਰੀ ਫੋਨ ਲਾ ਤਾ ਪੁਲਿਸ ਨੂੰ, ਤਾਂ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ, ਨਾ ਕੋਈ ਪੁਲਿਸ ਇੱਥੇ ਆਈ ਹੈ। ਬਸ ਉੱਥੋਂ ਫੋਨ ਚੱਕ ਕੇ ਕਹਿ ਦਿੰਦੇ ਕਿ ਹਾਂ ਕੋਈ ਨਹੀਂ ਕਰ ਲੈਂਦੇ ਹਾਂ, ਪਰ ਆਈ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਇੱਥੇ Tractor ਵੀ ਉਵੇਂ ਖੜ੍ਹੇ ਹੋਏ ਉਹਨਾਂ ਦਾ, ਅਤੇ Tractor ਖਲੋਤਾ ਨਾਲ ਉਹਨਾਂ ਦਾ ਮੋਟਰਸਾਈਕਲ ਖਲੋਤੇ ਹੋਏ ਜਿਹਨਾਂ ਮਤਲਬ ਕਿ ਆਏ ਸੀਗੇ ਨਾਲ ਜੋ ਵੀ ਇਹਨਾਂ ਦੀ ਮੰਡੀਰ ਸੀਗੀ, ਅਤੇ ਨਾਲ ਇਹਨਾਂ ਦੇ ਮਤਲਬ ਕਿ ਹਥਿਆਰ। ਜਦੋਂ ਇੱਥੇ ਭੱਜੇ ਨੇ, ਵਿੱਚੋਂ ਉਹਨਾਂ ਦੇ ਹਥਿਆਰ ਡਿੱਗ ਪਏ ਨੇ, ਉਵੇਂ ਭੱਜਦੇ ਨੇ, ਹਥਿਆਰ ਵਿੱਚੋਂ ਜਾ ਪਏ ਨੇ, ਰਾਹ ਦੇ ਵਿੱਚ ਪਏ ਹੋਏ ਸੀਗੇ ਸਾਰੀ।
ਪਿੰਡ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ ਸੀਗਾ ਉਹਨੂੰ।
ਕੱਲ੍ਹ ਅੱਕੂਵਾਲ ਪਿੰਡ ਦੇ ਵਿੱਚ ਲੜਾਈ ਝਗੜਾ ਹੋਇਆ ਸੀ ਇੱਕ Tractor ਨੂੰ ਲੈ ਕੇ। Tractor ਦੇ ਉੱਤੇ ਡੈਕ ਲੱਗਿਆ ਸੀ। ਉਹ ਲੋਕਾਂ ਨੇ ਉਹਨਾਂ ਨੂੰ ਕਿਹਾ ਵੀ ਤੂੰ ਇਹ ਡੈਕ ਨਾ ਲਾ, ਵੀ ਆਵਾਜ਼ ਕਾਫੀ ਉੱਚੀ ਹੈ, ਇਹਦੇ ਨਾਲ ਨਿਊਸੈਂਸ ਹੁੰਦੀ ਹੈ। ਜਿਸ 'ਤੇ ਉਹ ਦੁਬਾਰਾ ਜਾ ਕੇ ਉਹਨੇ ਲੜਾਈ ਕੀਤੀ। ਉਹ ਪਿੰਡ ਵਾਲੇ ਵੀ ਦੂਸਰੇ ਪਾਸੇ ਇਕੱਠੇ ਹੋ ਗਏ, ਉਹ ਆਪਦੇ Tractor ਉੱਥੇ ਛੱਡ ਕੇ ਭੱਜ ਗਏ। ਮਾਮੂਲੀ ਸੱਟਾਂ ਲੱਗੀਆਂ ਨੇ, ਜਿਸ 'ਤੇ ਅਸੀਂ ਕਾਰਵਾਈ ਕਰਦੇ ਹੋਏ ਅੱਜ ਦੂਜੇ ਬੰਦਿਆਂ ਨੂੰ ਫੜਨ ਦੇ ਲਈ ਰੇਡ ਕਰ ਰਹੇ ਹਾਂ।